ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ Navneet Kitchen Vlog ਤੇ। ਸੋ ਬਣਾਉਣ ਲੱਗੇ ਹਾਂ ਜੀ ਅਚਾਰ, ਬਾਹਰ ਹੀ ਬੈਠੇ ਨਾਲ ਨਾਲ ਅੰਬਾਂ ਨੂੰ ਅਸੀਂ ਪਾਠ ਸੁਣਾਉਣ ਡਏ ਆ। ਤੇ ਅੱਜ ਬਣਾਉਣ ਲੱਗੇ ਅਸੀਂ, ਸਾਡਾ ਅਚਾਰ ਇਸ ਵਾਰੀ ਲੇਟ ਹੀ ਹੋ ਗਿਆ ਤੇ ਕਿਉਂਕਿ ਕਾਫੀ ਲੇਟ ਹੋ ਗਿਆ ਹੈ ਨਾ, ਪੰਦਰਾਂ ਵੀਹ ਦਿਨ ਤੇ ਹੋ ਹੀ ਗਿਆ। ਪਰ ਇਹ ਆ ਕਿ ਜਦੋਂ ਤੱਕ ਅੰਬ ਨਾ ਵੱਧੇ ਨਾ ਹੋਣ।
ਸਾਫ਼ ਹੈ ਜੀ, ਕੁਝ ਨਹੀਂ ਹੈਗਾ, ਉਦਾਂ ਹੀ ਚਿੱਟੀ ਹੈ।
ਇਹ ਜੀ ਅੰਬ ਆਪਾਂ ਧੋ ਲਏ ਆ, ਧੋ ਕੇ ਤੇ ਅੱਗੋਂ ਆਹ ਵਾਲੀ ਚੀਜ਼ ਇਹਨਾਂ ਦੀ ਲਾ ਲਈ, ਸੁਕਾ ਲਏ ਚੰਗੀ ਤਰ੍ਹਾਂ, ਸੁੱਕ ਗਏ ਆ। ਤੇ ਪਹਿਲੋਂ ਦੋ ਤਿੰਨ ਘੰਟੇ ਪਾਣੀ 'ਚ ਭਿਉਂ ਲਏ ਕਿ ਇਹਨਾਂ ਦੇ ਉੱਤੇ ਜਿਹੜੀ ਮੈਲ ਮੂਲ ਉਹ ਲੱਥ ਜੇ। ਤੇ ਮੱਖੀਆਂ ਵੀ, ਮੱਖੀਆਂ ਭਲਾ ਇਹਨਾਂ ਤੇ ਕਿਉਂ ਆ ਗਈਆਂ ਵੀ?
ਮਰਜ਼ੀ ਮੱਖੀਆਂ ਤੇ
ਮਰਜ਼ੀ ਕਿਉਂ ਮੱਖੀਆਂ ਦੀ ਹੋਏ। ਤੇ ਇਹ ਸਾਡੇ ਕੋਲ ਹੈਗੇ ਆ ਪੰਦਰਾਂ ਕਿੱਲੋ ਨਾ ਮੰਮੀ,
ਹਾਂ, ਪੰਦਰਾਂ
ਪੰਦਰਾਂ ਕਿੱਲੋ ਅੰਬ ਨੇ ਤੇ ਪੰਦਰਾਂ ਕਿੱਲੋ 'ਚ ਸਮਝੋ ਕਿ ਡੇਢ ਦੋ ਕਿੱਲੋ ਇਹੋ ਜਿਹੇ ਨਿਕਲ ਆਏ, ਕੋਈ ਟੁੱਟਾ ਭੱਜਾ ਇਸ ਤਰ੍ਹਾਂ,
ਪਾਟਾ।
ਦੋ ਦਿਨ ਪੱਕੇ ਨਿਕਲ ਆਹ। ਤਾਂ ਠੀਕ ਹੈ, ਇਹਨੂੰ ਕੀ ਹੋਇਆ? ਇਹ ਤਾਂ ਮਾੜਾ ਜਿਹਾ ਹੈ।
ਆ ਪਾਟਾ ਆ।
ਚਲੋ ਇਸ ਤਰ੍ਹਾਂ ਦੇ ਜਿਹੜੇ ਹੋਣਗੇ ਨਾ, ਬਿਲਕੁਲ ਸਾਫ ਸੁਥਰੇ ਜਿਹੇ ਰੱਖਿਓ, ਜਿਹਦੇ 'ਚ ਕੋਈ ਟੱਕ ਨਾ ਹੋਵੇ, ਟੁੱਕ ਟੱਕ ਮਤਲਬ ਇੰਝ ਵਾਲੇ। ਸੋ ਇਹ ਵਾਲੇ ਆ ਤੇ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਆਪਾਂ ਇਹਦੇ ਕਰ ਦੇਣੇ ਆ।
ਫਾੜ।
ਮੱਖੀ ਕਿਉਂ ਆਉਣ ਡਈ ਆ?
ਪਤਾ ਨਹੀਂ।
ਇਹਨੂੰ ਦੇਣਾ ਕੱਟ। ਤੇ ਅੰਬ ਜਿਹੜੇ ਹੈਗੇ ਦੇਸੀ ਆ ਨਾ, ਦੇਸੀ ਅੰਬ ਆ ਜਿਹੜੇ ਵਾਲ ਜੇ ਵਾਲਾ ਹੁੰਦਾ, ਇਹੀ ਵਧੀਆ ਰਹਿੰਦਾ ਅਚਾਰ 'ਚ।
ਹੂੰ।
ਤੇ ਇੱਕ ਇਹ ਆ ਕਿ ਜਦੋਂ ਅਚਾਰ ਤਾਂ ਅਸੀਂ ਪਹਿਲਾਂ ਵੀ ਤਿੰਨ ਚਾਰ ਕਿੱਲੋ ਬਣਾ ਕੇ ਖਾ ਲਿਆ, ਪਰ ਉਹ ਉਹਨਾਂ ਦੇ ਵਿੱਚ ਅਜੇ ਨਾ ਜਾਲੀ ਨਹੀਂ ਸੀ ਬਣੀ ਗਿਟਕ ਦੇ ਵਿੱਚ। ਤੇ ਇਹ ਜਿਹੜਾ ਆ ਪ੍ਰੋਪਰ ਜਿਹੜੇ ਪੱਕ ਗਏ ਅੰਬ, ਮਤਲਬ ਜਾਲੀ ਬਣ ਗਈ ਆ, ਪੂਰਾ ਤਿਆਰ ਆ ਹੁਣ। ਤੇ ਇਹ ਵਾਲੇ ਅੰਬ ਲਿਓ ਅਚਾਰ ਬਣਾਉਣ ਵਾਸਤੇ। ਸੋ ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ। ਜੁਗਾੜ ਪੂਰੇ। ਅੱਛਾ, ਮੰਜੇ 'ਤੇ ਬਹਿ ਕੇ ਤਾਂ ਮੰਮੀ ਕੱਟੇ ਨਹੀਂ ਜਾਣੇ ਚੰਗੀ ਤਰ੍ਹਾਂ।
ਦੇਖੋ ਫਿਰ ਕਰਨਾ ਪੈਣਾ।
ਮੈਂ ਵਰੁਣ ਨੂੰ ਸੱਦਿਆ ਅੱਜ ਵੀ ਵਰੁਣ ਤੂੰ ਕੱਟ ਦੇ, ਤੇ ਵਰੁਣ ਦੌੜ ਗਿਆ ਅੰਦਰ। ਤੇ ਨਾਲ ਨਾਲ ਅਸੀਂ ਉਹ ਧੁੱਪੇ ਮਸਾਲੇ ਪਾਤੇ ਸਾਰੇ ਸੁੱਕਣੇ ਜਿਹੜੇ ਪੀਸਣੇ ਆ। ਇਹ ਜਿਹਦੇ 'ਚ ਅਸੀਂ ਅਚਾਰ ਪਾਉਣਾ ਉਹਨੂੰ ਧੁੱਪ ਰੱਖ ਲਿਆ, ਇਹਦੇ 'ਚ ਅਸੀਂ ਰਲਾਉਣਾ ਆ। ਇਹ ਸਾਡੇ ਮਸਾਲੇ ਨੇ, ਇਹਨਾਂ ਨੂੰ ਜਿਹੜੀ ਧੁੱਪ ਲਵਾ ਲਾਂਗੇ। ਮੰਜੇ 'ਤੇ ਬਹਿ ਕੇ ਵੈਸੇ ਕੱਟੇ ਜਾਂਦੇ ਨਹੀਂ ਹੁੰਦੇ, ਪਰ ਮੰਮੀ ਕਹਿੰਦੇ ਮੈਂ ਕੱਟਦੀ ਹਾਂ। ਚਲੋ ਦੇਖਦੇ ਹਾਂ ਕੀ ਕਰਦੇ,
ਉਹ ਪੁੰਜੇ ਬੈਠਾ ਨਹੀਂ ਜਾਣਾ ਤੇ
ਪਰ ਇੱਥੇ ਕੱਟੇ ਨਹੀਂ ਜਾਣੇ ਕਿਉਂਕਿ ਉਹਨਾਂ ਜ਼ੋਰ ਨਹੀਂ ਫਿਰ ਪੈਂਦਾ ਨਾ।
ਵੇਖਦੀ ਆ ਕੀ ਬਣਦਾ, ਜੇ ਨਹੀਂ ਕੱਟੇ ਜਾਣਗੇ ਫਿਰ ਥੱਲੇ ਬਹਿ ਜਾਂਗੇ।
ਠੀਕ ਆ, ਠੀਕ ਆ। ਇਹ ਸਾਡੇ ਕੋਲ ਹੈਗਾ ਆ ਘਰੇ ਹੀ ਕੱਟਣ ਵਾਲਾ, ਲਿਆਂਦਾ ਅਸੀਂ ਕਾਫੀ ਦੇਰ ਦਾ।
ਵੇਖੀ, ਆਹ ਵੀ ਕਲੌਂਜੀ ਧੁੱਪੇ ਪਾਵਾਂ।
ਹੂੰ।
ਇਹਦੇ 'ਚ ਕੀ ਨਿਕਲਿਆ ਸੀ?
ਕੁਛ ਨਹੀਂ ਨਿਕਲਿਆ, ਜਿਹੜੇ ਲੱਗੇ ਨੇ।
ਇਹ ਕੀ ਹੈ ਚਿੱਟਾ ਚਿੱਟਾ ਜਿਹਾ ਇਹਦੇ ਵਿੱਚ?
ਉਹ ਕਿਤੇ ਇਦਾਂ ਹੀ ਆ, ਕੁਛ ਲੱਗਾ ਹੋਇਆ ਇਹਨੂੰ, ਪਤਾ ਨਹੀਂ ਜਿੱਥੇ ਕਿਤੇ ਕਿਸੇ ਨੇ ਪਾਈ ਹੋਈ ਜਾਂ ਬੋਰੀ ਦਾ ਕੁਛ ਲੱਗਾ ਹੈ ਚਿੱਟਾ ਚਿੱਟਾ ਕੁਛ ਲੱਗਾ ਤਾਂ ਹੈ, ਪਰ ਹੁਣ ਇਹ ਨਿਕਲਣਾ ਨਹੀਂ।
ਲਓ ਜੀ, ਨਾਲ ਨਾਲ ਆਪਾਂ ਜਿਹੜੀਆਂ ਇਸ ਤਰ੍ਹਾਂ ਗਿਟਕਾਂ ਕੱਢੀ ਜਾਣੀਆਂ, ਗਿਟਕਾਂ ਸਾਈਡ ਤੇ ਕਰੀ ਜਾਣੀਆਂ ਆਹ ਵਾਲੀਆਂ। ਕਈ ਵਿੱਚੇ ਰਹਿ ਦਿੰਦੇ ਆ, ਪਰ ਅਸੀਂ ਨਹੀਂ ਰੱਖਦੇ, ਅਸੀਂ ਤਾਂ ਕੱਢ ਦਿੰਦੇ ਸਾਰੀਆਂ ਬਾਹਰ। ਇਸ ਤਰ੍ਹਾਂ ਨਾਲ ਨਾਲ ਚੁਗ ਲੈਣੀਆਂ ਆਪਾਂ ਗਿਟਕਾਂ। ਆਓ ਬਾਬਾ ਜੀ, ਤੁਸੀਂ ਵੀ ਕਰੋ ਹੈਲਪ ਕੋਈ। ਉਹ ਬਾਬਾ ਜੀ ਇੱਥੇ ਹੀ ਆ। ਇਹ ਖੇਡਾਂ ਖੇਡਣ ਲਈ ਆ ਗਏ ਹੁਣ। ਹੁਣ ਅਸੀਂ ਆਪਣਾ ਸਿਸਟਮ ਉੱਤੋਂ ਚੁੱਕ ਕੇ ਥੱਲੇ ਲੈ ਆਂਦਾ। ਇਸ ਤਰ੍ਹਾਂ ਨਹੀਂ ਹੋਣਾ, ਉਸੇ ਵੇਲੇ ਠੱਕ ਕਰੀਦਾ, ਥੱਲੇ ਮਾਰੀਦਾ। ਹਾਂ, ਇੱਕੋ ਵਾਰੀ ਚ ਚੱਟ ਠੱਕ ਮਾਰੀਦਾ।
ਇੱਕੋ ਵਾਰੀ ਪੁੱਤ, ਇੱਕੋ ਵਾਰੀ ਹੋ ਜਾਂਦਾ। ਕੜਚ ਕਰਕੇ। ਹਾਂਜੀ, ਜ਼ੋਰ ਨਹੀਂ, ਹੱਥ ਪਿੱਛੇ।
ਹੂੰ, ਇੰਝ।
ਏਦਾਂ ਕਿ
ਪੀਸ ਮਾਰੇ ਛੋਟੇ ਕਰੋ, ਬਹੁਤ ਵੱਡੇ ਆ, ਐਡੇ ਕੁ ਕਰੋ, ਐਡਾ ਠੀਕ ਆ।
ਮੈਂ ਖਾ ਲਾਂਗਾ ਕੋਈ ਨੀ।
ਸਾਰਾ ਤੂੰ ਹੀ ਖਾ ਲੇਗਾ? ਕਹਿੰਦਾ ਮੈਂ ਖਾ ਲਾਂਗਾ। ਇਹ ਤਾਂ ਗੁਰਜੀਤ ਭੂਜੀ ਵਾਲੀ ਗੱਲ ਹੋ ਗਈ। ਉਹ ਕਹਿੰਦੀ ਹੁੰਦੀ ਨਾ, ਆਂਦੇ ਜਿਹੜੀ ਰੋਟੀ ਸੜ ਜਾਣੀ ਉਹੀ ਕਹਿਣੀ ਕੋਈ ਨਹੀਂ ਮੈਂ ਖਾ ਲਾਂਗੀ, ਮੈਂ ਖਾ ਲਾਂਗੀ।
ਮੈਂ ਖਾ ਲਾਂਗੀ।
ਇਹ ਆਪਣਾ ਜਗਾੜਮੈਂਟ ਸਾਰਾ ਥੱਲੇ ਲੈ ਆਂਦਾ ਹੁਣ।
ਕੱਟਿਆ ਗਿਆ।
ਕਾਕਾ ਛੋਟੇ ਪੀਸ ਕਰ ਥੋੜੇ। ਮੈਂ ਨਾਲੋਂ ਨਾਲ ਗਿਟਕਾਂ ਚੁੱਕੀ ਜਾਣੀਆਂ ਸਾਰੀਆਂ। ਅਸੀਂ ਨਾਲੋਂ ਨਾਲ ਕੰਮ ਨਿਬੇੜੀ ਜਾਣਾ। ਜੀ, ਅੰਬ ਗਏ ਕੱਟੇ ਸਾਡੇ, ਬਸ ਰਹਿ ਗਿਆ ਇੱਕ ਅੰਬ। ਆਪਾਂ ਤਿੰਨਾਂ ਜਣਿਆਂ ਨੇ ਰਲ ਕੇ ਕੱਟ ਲਿਆ ਤੇ ਹੁਣ ਆਪਾਂ ਬਣਾਉਣ ਲੱਗੇ ਆ ਮਸਾਲੇ ਲੱਗੇ ਪੀਸਣ। ਮਸਾਲਿਆਂ 'ਚ ਅਸੀਂ ਪੀਸਣੇ ਆ ਇਹ ਮੇਥਰੇ, ਅੱਧਾ ਕਿਲੋ ਮੇਥਰੇ ਆ। ਇੱਧਰ ਹੈਗੀ ਸੌਂਫ, ਇੱਧਰ ਹੈਗੀ ਕਾਲੀ ਮਿਰਚ। ਤੇ ਅੱਧਾ ਕਿਲੋ ਹੀ ਅਸੀਂ ਬਾਰਾਂ ਕੁ ਕਿਲੋ ਤੁਸੀਂ ਕਹਿ ਸਕਦੇ ਜੇ ਸਾਡੇ ਕੋਲ ਹੈਗਾ ਆ ਅੰਬ, ਬਾਰਾਂ ਤੇਰਾਂ ਕਿਲੋ, ਕਿਉਂਕਿ ਵਿੱਚੋਂ ਥੋੜ੍ਹੀਆਂ ਜਿਹੀਆਂ ਗਿਟਕਾਂ ਨਿਕਲ ਆਈਆਂ। ਤੇ ਇਹਦੇ ਵਿੱਚ ਅੱਧਾ ਕਿਲੋ ਅਸੀਂ ਲਈ ਆ ਸੌਂਫ, ਅੱਧਾ ਕਿਲੋ ਹੀ ਮੇਥਰੇ। ਮਸਾਲਾ ਥੋੜ੍ਹਾ ਵੱਧ ਹੀ ਆ, ਵੈਸੇ ਤੁਸੀਂ ਆਪਣੀ ਮਰਜ਼ੀ ਨਾਲ ਘੱਟ ਵੱਧ ਪਾ ਸਕਦੇ ਜੇ। ਤੇ ਇਹ ਹੈਗੀ ਆ ਕਾਲੀ ਮਿਰਚ। ਕਾਲੀ ਮਿਰਚ ਵੀ ਆਪਣੇ ਟੇਸਟ ਅਕੋਰਡਿੰਗ, ਕਈਆਂ ਨੂੰ ਜ਼ਿਆਦਾ ਪਸੰਦ ਆ, ਕਈਆਂ ਨੂੰ ਘੱਟ ਆ। ਇਹ ਤੇ ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਜੇ ਵੀ, ਕਈਆਂ ਨੂੰ ਘੱਟ ਪਸੰਦ ਹੁੰਦੇ, ਕਈਆਂ ਨੂੰ ਵੱਧ ਹੁੰਦੇ ਆ। ਸੋ ਇਹਨਾਂ ਨੂੰ ਆਪਾਂ ਹੁਣ ਥੋੜ੍ਹਾ ਜਿਹਾ ਨਾ, ਬਹੁਤਾ ਬਰੀਕ ਨਹੀਂ ਪੀਸਣਾ ਇਹਨਾਂ ਨੂੰ, ਆਪਾਂ ਦਰਦਰਾ ਜਿਹਾ ਪੀਸ ਲੈਣਾ ਸਾਰਿਆਂ ਨੂੰ।
ਲਓ ਜੀ, ਮਸਾਲੇ ਸਾਰੇ ਇਸ ਤਰ੍ਹਾਂ ਦੇ ਆਪਾਂ ਨਾ ਪੀਸ ਲਿਆਂਦੇ ਆ। ਇਹ ਮੈਂ ਪੀਸਿਆ ਆ ਸੌਂਫ ਤੇ ਮੇਥੀ, ਮੇਥਰੇ ਤੇ ਕਾਲੀ ਮਿਰਚ। ਇਹ ਹੈਗੀ ਕਲੌਂਜੀ, ਇਹ ਪਾਤੀ ਵਿੱਚ। ਹਜੇ ਮੈਂ ਪੱਖਾ ਬੰਦ ਕੀਤਾ, ਗਰਮੀ ਬੜੀ ਆ, ਪਸੀਨੋ ਪਸੀਨੀ ਹੋਇਆ ਪਿਆ ਕੰਮ। ਤੇ ਬਾਕੀ ਹੋਰ ਪਾਉਂਦੇ ਆ, ਬਾਕੀ ਇਹਦੇ 'ਚ ਸਾਰਾ ਕੁਛ। ਇਹ ਪਾ ਦਿੰਦੇ ਆ ਲੂਣ, ਬੜਾ ਇੰਨਾ। ਲਓ ਜੀ, ਅੱਧਾ ਕਿਲੋ ਪਾਤਾ ਆਪਾਂ ਲੂਣ।
ਆਹ ਥੋੜਾ ਵਾ, ਥੋੜਾ ਲੂਣ।
ਨਹੀਂ, ਬਹੁਤ ਆ ਮੰਮੀ, ਇਹ ਫਿਰ ਜ਼ਿਆਦਾ ਲੂਣ ਖਾਧਾ ਜਾਂਦਾ। ਲੂਣ ਬਈ ਆਪਣੇ ਹਿਸਾਬ ਕਿਤਾਬ ਦਾ ਹੁੰਦਾ, ਸਭ ਦੇ ਘਰ ਦਾ ਆਪੋ ਆਪਣਾ ਲੂਣ। ਤੇ
ਦਸ ਕਿਲੋ ਪਿੱਛੇ ਅੱਧਾ ਕਿਲੋ ਇਹ ਵੀ ਬਹੁਤ ਆ।
ਉਹ ਸਾਰੇ ਬਹੁਤ ਤੇਜ਼ ਲੋਕੀ ਨੇ, ਲੋਕੀ ਪੰਜ ਕਿੱਲੋ ਦੇ ਪਿੱਛੇ ਇੱਕ ਕਿੱਲੋ ਲੂਣ ਪਾਈ ਜਾਣ ਡੇ, ਤੋਬਾ ਤੋਬਾ, ਪਤਾ ਨਹੀਂ ਕਿਸ ਤਰ੍ਹਾਂ ਖਾਂਦੇ ਹੋਣਗੇ।
ਇੱਕ ਕਿਲੋ ਪਾਉਂਦੇ ਆਹ ਦੇ
ਪਰ ਅਸੀਂ ਜਿਹੜਾ ਆ ਕਿ ਪਹਿਲਾਂ ਤਾਂ ਅਸੀਂ ਇਸ ਤੋਂ ਵੀ ਘੱਟ, ਹੁਣ ਅਸੀਂ ਥੋੜ੍ਹਾ ਜਿਹਾ ਵਧਾਇਆ ਕਿ ਅਸੀਂ ਆਹ ਦਸ ਕਿੱਲੋ ਪਿੱਛੇ ਯਾਨੀ ਕਿ ਅੱਧਾ ਕਿੱਲੋ ਲੂਣ ਪਾਇਆ, ਬਹੁਤ ਆ ਲੂਣ ਇੰਨਾ। ਤੇ ਬਾਕੀ ਹਲਦੀ ਜਿਹੜੀ ਆ, ਹਲਦੀ ਅਸੀਂ ਅੰਦਾਜ਼ੇ ਨਾਲ ਹੀ ਪਾ ਲੈਣੀ ਆ ਕਲਰ ਵਾਸਤੇ, ਜਿੱਦਾਂ ਵਧੀਆ ਜਿਹਾ ਕਲਰ ਹੋ ਜੇ ਮੇਰੇ ਹਿਸਾਬ ਨਾਲ।
ਪੈ ਜਾਣੀ ਥੋੜੀ ਜਿਹੀ ਹੋਰ ਪਾ।
ਢਾਈ ਸੌ ਗ੍ਰਾਮ ਪੈ ਹੀ ਗਈ ਹੈ। ਲਿਆਓ ਦੋ, ਹੁਣ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ।
ਦੇਗੀ ਬਸ।
ਲਓ ਜੀ, ਇਹ ਪਾਉਣ ਲੱਗੇ ਹਾਂ ਅਸੀਂ ਦੇਗੀ ਮਿਰਚ ਕਲਰ ਵਾਸਤੇ।
ਥੋੜੀ ਜਿਹੀ ਰੱਖ ਲਾ।
ਲਓ ਜੀ, ਜਿੱਦਾਂ ਤੁਸੀਂ ਕਹਿੰਦੇ ਉੱਦਾਂ ਕਰ ਲੈਂਦੇ। ਇਹ ਹੈਗੀ ਜੀ ਲਾਲ ਮਿਰਚ
ਕੁੱਟੀ ਮਿਰਚ।
ਕੁੱਟੀ ਹੋਈ, ਪਤਾ ਨਹੀਂ ਕਾਫੀ ਤਿੱਖੀ ਲੱਗਦੀ ਹੈ। ਸੌ ਕੁ ਗ੍ਰਾਮ ਹੀ ਪਾਈ, ਵੱਧ ਨਹੀਂ ਪਾਈ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਤੇਲ।
ਹਲਦੀ ਕਿੱਥੇ ਰੱਖੀ ਪੁੱਤ? ਫੜਾ ਮੈਨੂੰ।
ਇਹਨੂੰ ਸਾਰੇ ਨੂੰ ਮਿਕਸ ਕਰਕੇ, ਕਿੰਨੇ ਸਾਰੇ ਮਸਾਲੇ ਹੋ ਗਏ ਤੇ ਮੈਂ ਲਓ ਜੀ,
ਕਿਤੇ ਹੋਰ ਤੇ ਟੋਆ ਬਣਾ ਲਾ।
ਨਾ ਨਾ ਟੋਆ ਟਾਵਾ ਨਾ ਬਣਾਓ, ਇਸ ਤਰ੍ਹਾਂ ਹੀ ਚੱਲ ਜਾਣਾ। ਉੱਤੇ ਪਾ ਦਾਂਗੇ ਜੀ ਅਸੀਂ ਤੇਲ।
ਉਹ ਉਹ ਗਾਂਹ ਕਰ ਲਗਾ।
ਇਹ ਦੋ ਕੁ ਲੀਟਰ ਜਿਹੜਾ ਤੇਲ ਦੋ ਪੈ ਜਾਣਾ ਹੈ ਹੁਣ, ਕਿਉਂਕਿ ਸਾਰਾ ਇਹਨੇ ਮਸਾਲ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਕਰਨਾ ਮਿਕਸ ਇਹਦੇ।
ਰਲਾਵਾਂ ਰਲਾਏਂਗੀ ਆਪੇ।
ਲਓ ਜੀ, ਉਹ ਵਾਹਿਗੁਰੂ ਜੀ, ਹੁਣ ਇਹਨੂੰ ਆਪਾਂ ਨਾ ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰਨਾ ਇਹਦੇ ਵਿੱਚ।
ਹਾਂ, ਸੁੱਕਾ ਹੀ ਆ।
ਚੰਗੀ ਤਰ੍ਹਾਂ ਮਿਕਸ ਕਰਨਾ ਵੀ ਕੋਈ ਇਸ ਤਰ੍ਹਾਂ ਜਿਸ ਤਰ੍ਹਾਂ ਵਾਈਟ ਆ, ਵਾਈਟ ਨਾ ਰਹਿ ਜਾਏ, ਸਭ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਮਸਾਲਾ ਲੱਗ ਜੇ। ਲਓ ਜੀ, ਦੇਖੋ ਕਿੱਡਾ ਵਧੀਆ ਸਾਡਾ ਅਚਾਰ ਗਿਆ ਬਣ। ਤੇ ਹੁਣ ਆਪਾਂ ਇਹਨੂੰ ਜਿਹੜਾ ਇਸ ਤਰ੍ਹਾਂ ਆਹ ਅਸੀਂ ਰੱਖਿਆ ਬਿਆਮ ਤੇ ਇਹਦੇ 'ਚ ਪਾ ਲੈਣਾ। ਲਓ, ਨਾਲ ਹੀ ਥੱਲੇ ਸੁੱਟ ਲਿਆ। ਥੋੜ੍ਹਾ ਥੋੜ੍ਹਾ ਕਰਕੇ ਅਸੀਂ ਪਾ ਲਾਂਗੇ ਸਾਰਾ ਵਿੱਚ। ਇਹਨੂੰ ਮੈਨੂੰ ਆਪਣੇ ਲਾਗੇ ਲਿਆਉਣਾ ਪੈਣਾ। ਚਲੋ ਹੁਣ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਲਓ ਜੀ, ਅਚਾਰ ਸਾਡਾ ਗਿਆ ਬਣ। ਅਜੇ ਬਣ ਗਿਆ ਨਹੀਂ, ਅਜੇ ਥੋੜ੍ਹਾ ਜਿਹਾ ਪ੍ਰੋਸੀਜਰ ਹੋਰ ਹੈਗਾ, ਪੂਰਾ ਤੁਹਾਨੂੰ ਦਿਖਾਵਾਂਗੇ। ਕੁਛ ਮੈਂ ਇਹਦੇ 'ਚ ਪਾ ਲਿਆ, ਕੁਛ ਅਸੀਂ ਇਸ ਡੱਬੇ 'ਚ ਪਾ ਲਿਆ। ਇਹਨੂੰ ਆਪਾਂ ਦੋ ਦਿਨ ਬਾਅਦ ਹੁਣ ਵੇਖਾਂਗੇ, ਕਿਉਂਕਿ ਦੋ ਦਿਨ ਬਾਅਦ ਇਹਨੇ ਵੀ ਥੱਲੇ ਚੱਲ ਜਾਣਾ, ਇਹਨੇ ਵੀ ਥੱਲੇ ਚੱਲ ਜਾਣਾ। ਫਿਰ ਆਪਾਂ ਇਹਦੇ ਵਿੱਚ ਜਿਹੜਾ ਆ ਅਜੇ ਤੇਲ ਪਾਵਾਂਗੇ। ਫਿਰ ਬਾਕੀ ਹੁਣ ਦੋ ਦਿਨ ਬਾਅਦ ਜਿਹੜਾ ਤੁਹਾਨੂੰ ਵਿਖਾਉਂਦੇ ਹਾਂ ਅਚਾਰ ਆਪਣਾ। ਲਓ ਜੀ, ਨੈਕਸਟ ਡੇ ਅਗਲੇ ਦਿਨ ਹੀ ਆਪਾਂ ਵੇਖ ਲਿਆ ਤੇ ਵੇਖੋ ਕਿੰਨਾ ਥੱਲੇ ਚਲੇ ਗਿਆ। ਤੇ ਹੁਣ ਆਪਾਂ ਜਿਹੜਾ ਇੱਧਰ ਵੀ ਪਾਇਆ ਸੀ ਡੱਬੇ ਦੇ ਵਿੱਚ, ਕਿਉਂਕਿ ਜ਼ਿਆਦਾ ਵੱਧ ਗਿਆ ਸੀ, ਇਹ ਵੀ ਆਪਾਂ ਉਹਦੇ ਵਿੱਚ ਪਾ ਦੇਣਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਤੇਲ। ਤੇ ਤੇਲ ਨੂੰ ਜਿਹੜਾ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈ ਭਰ ਲੈਣਾ ਉੱਪਰੋਂ ਤੱਕ, ਜਿਹੜਾ ਅਚਾਰ ਜਿਹੜਾ ਨੰਗਾ ਨਾ ਹੋਵੇ ਕੋਈ ਵੀ ਪੀਸ। ਤੇ ਆਹ ਆਹ ਵੀ ਸਾਰਾ ਅਚਾਰ ਉਹਦੇ 'ਚ ਪਾ ਦੇਣਾ ਅਸੀਂ। ਚਲੋ ਪਾਓ ਉਹਦੇ 'ਚ। ਤੇ ਇਹਨੂੰ ਭਰ ਲੈਣਾ ਚੰਗੀ ਤਰ੍ਹਾਂ ਤੇ ਫਿਰ ਉੱਪਰ ਅਸੀਂ ਪਾ ਦੇਣਾ ਇਹਦੇ ਤੇਲ। ਜਿਹੜਾ ਅਸੀਂ ਤਾਂ ਇਸ ਤਰ੍ਹਾਂ ਹੀ ਬਣਾਉਂਦੇ ਹਾਂ ਤੇ ਕਦੀ ਸਾਡਾ ਅਚਾਰ ਨਹੀਂ ਖਰਾਬ ਹੋਇਆ, ਔਰ ਮੈਂ ਹੋਰ ਵੀ ਕਿ ਬੜਿਆਂ ਜਣਿਆਂ ਦਾ ਅਚਾਰ ਪਾਇਆ ਅੰਬ ਦਾ, ਤੇ ਬਹੁਤ ਵਧੀਆ ਰਹਿੰਦਾ। ਸੋ ਇਸ ਤਰੀਕੇ ਨਾਲ ਤੁਸੀਂ ਪਾ ਸਕਦੇ ਜੇ। ਬਾਕੀ ਜਿਹੜੀ ਰਹੀ ਗੱਲ ਮਸਾਲਿਆਂ ਦੀ, ਮਸਾਲੇ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਜੇ। ਜਿਵੇਂ ਮਿਰਚਾਂ ਜਿਹਨਾਂ ਨੂੰ ਜ਼ਿਆਦਾ ਪਸੰਦ ਆ, ਲੂਣ ਜ਼ਿਆਦਾ ਖਾਂਦੇ ਆ, ਅਸੀਂ ਚਲੋ ਥੋੜ੍ਹਾ ਘੱਟ ਖਾਂਦੇ, ਉਹਦੇ ਹਿਸਾਬ ਨਾਲ ਪਾਇਆ। ਸੋ ਤੁਸੀਂ ਲੂਣ ਆਪਣੇ ਹਿਸਾਬ ਨਾਲ, ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਜੇ। ਅਤੇ ਮਸਾਲੇ ਇਹੀ ਪੈਂਦੇ ਆ ਜਿਹੜੇ ਵੀ ਹੁੰਦੇ ਆ, ਜਿਹੜਾ ਪੰਜਾਬੀ ਜਿਹੜਾ ਪੰਜਾਬ 'ਚ ਅਚਾਰ ਬਣਦਾ ਉਹਦੇ 'ਚ ਇਹੀ ਪੈਂਦੇ। ਕਈ ਮੈਂ ਵੇਖਿਆ ਜੀਰਾ ਪਾਈ ਜਾਂਦੇ ਆ, ਫਿਰ ਧਨੀਆ ਪਾਈ ਜਾਂਦੇ ਆ ਨਾ ਮੰਮੀ?
ਹੂੰ, ਧਨੀਆ ਵੀ ਪਾਈ।
ਧਨੀਆ ਵੀ, ਜੀਰਾ ਵੀ, ਕੁਛ ਨਹੀਂ, ਧਨੀਆ ਜੀਰਾ ਕੋਈ ਨਹੀਂ ਪੈਂਦਾ, ਇਹੀ ਮਸਾਲੇ ਪੈਂਦੇ ਆ। ਕਲੌਂਜੀ ਪੈਂਦੀ ਆ, ਲੂਣ ਪੈਂਦਾ, ਹਲਦੀ, ਸੌਂਫ, ਮੇਥਰੇ ਅਤੇ ਕਾਲੀ ਮਿਰਚ ਅਤੇ ਦੇਗੀ ਮਿਰਚ। ਇੰਨੇ ਕੁ ਮਸਾਲੇ ਨਾ, ਇਹੀ ਮਸਾਲੇ ਪੈਂਦੇ ਆ।
ਹੂੰ, ਕੁੱਟੀ ਮਿਰਚ ਪਾ ਲਓ, ਤੁਹਾਡਾ ਜੀ ਕਰਦਾ ਖਾਣ ਨੂੰ ਹੋਰ ਜ਼ਿਆਦਾ ਤਿੱਖਾ ਖਾਣ ਨੂੰ।
ਹਾਂਜੀ, ਲਾਲ ਮਿਰਚ ਕੁੱਟੀ ਹੋਈ, ਇੱਕ ਦੇਗੀ ਮਿਰਚ, ਇੱਕ ਲਾਲ ਮਿਰਚ, ਦੋ ਹੁੰਦੀਆਂ ਜਿਹੜੀਆਂ, ਇੱਕ ਤਿੱਖੀ ਵਾਲੀ, ਦੋਵੇਂ ਮਿਰਚਾਂ ਪੈਂਦੀਆਂ ਅਤੇ ਕਾਲੀ ਮਿਰਚ ਵੀ ਪੈਂਦੀ ਆ, ਸੌਂਫ ਪੈਂਦੀ ਆ, ਮੇਥਰੇ ਪੈਂਦੇ ਆ, ਕਲੌਂਜੀ ਪੈਂਦੀ ਆ ਅਤੇ ਬਸ ਇਹੀ ਮਸਾਲੇ ਪੈਂਦੇ ਆ।
ਕੁੱਟੀ ਮਿਰਚ ਪਾ ਸਕਦੇ ਹੋ। ਇੱਕ ਦੇਗੀ ਮਿਰਚ।
ਸੋ ਪੰਜਾਬ 'ਚ ਤਾਂ ਇਸ ਤਰ੍ਹਾਂ ਹੀ ਅਚਾਰ ਬਣਦਾ ਅਤੇ ਕਈ ਸਾਲਾਂ ਤੋਂ ਅਸੀਂ ਅਚਾਰ ਇਸ ਤਰ੍ਹਾਂ ਹੀ ਬਣਾਉਂਦੇ ਆ ਅਤੇ ਕਦੀ ਨਹੀਂ ਖਰਾਬ ਹੋਇਆ, ਇੱਕ ਪੀਸ ਵੀ ਨਹੀਂ ਕਦੀ ਖਰਾਬ ਹੋਇਆ। ਅਤੇ ਇਹਦਾ ਇਹੀ ਆ ਮੇਨ ਇਹੀ ਆ, ਅਚਾਰ ਬਣ ਜਾਂਦਾ ਆ। ਇਹਨੂੰ ਜਿਹੜਾ ਆਪਣਾ ਇਹਦੇ ਉੱਪਰ ਤੱਕ ਤੇਲ ਹੋਣਾ ਚਾਹੀਦਾ ਆ। ਇਹ ਹੈ ਕਿ ਜਦੋਂ ਇੱਕ ਤਾਂ ਸਾਫ਼ ਸਫਾਈ ਨਾਲ ਪਾਓ ਕਿ ਅੰਬ ਚੰਗੀ ਤਰ੍ਹਾਂ ਧੁੱਪੇ ਹੋਣ, ਚੰਗੀ ਤਰ੍ਹਾਂ ਸੁੱਕੇ ਹੋਣ, ਅਤੇ ਨਾ ਹੀ ਅਸੀਂ ਕਦੀ, ਕਈ ਵਾਰ ਮੈਂ ਵੇਖਿਆ ਕਈ ਲੋਕ ਕੀ ਕਰਦੇ, ਇਹਨੂੰ ਕੱਟ ਕੇ ਨਾ ਧੁੱਪੇ ਪਾ ਦਿੰਦੇ ਆ।
ਧੋ ਕੇ।
ਧੁੱਪੇ ਨਹੀਂ, ਉਹ ਕਈ ਧੋ ਵੀ ਦਿੰਦੇ, ਧੋ ਕੇ ਤੇ ਖਰਾਬ ਹੋਣਾ ਹੀ ਹੋਣਾ।
ਧੋਂਦੇ ਅਚਾਰ
ਅਤੇ ਜਿਹੜਾ ਜੇ ਤੁਸੀਂ ਇਸ ਤਰ੍ਹਾਂ ਵੀ ਪਾਉਂਦੇ ਤਾਂ ਉਹਦੇ ਉਹਦਾ ਆਪਣਾ ਰਸ ਹੁੰਦਾ ਅੰਬ ਦਾ, ਉਹਨੇ ਕੋਈ ਖਰਾਬ ਨਹੀਂ ਕਰਨਾ ਹੁੰਦਾ ਉਹ। ਸੋ ਆਪਾਂ ਕਦੀ ਨਹੀਂ ਸੁਕਾ ਕੇ ਪਾਇਆ, ਤੁਹਾਨੂੰ ਤੁਸੀਂ ਵੇਖਿਆ ਹੀ ਆ ਕਿ ਅੰਬ ਧੋਤੇ ਆ, ਧੋ ਕੇ ਸੁਕਾਏ ਆ, ਸੁਕਾ ਕੇ ਉਹਨਾਂ ਨੂੰ ਕੱਟ ਲਿਆ, ਕੱਟ ਕੇ ਨਾਲ ਹੀ ਆਪਾਂ ਮਸਾਲੇ ਥੋੜ੍ਹੇ ਜਿਹੇ ਧੁੱਪ 'ਚ ਸੁਕਾ ਕੇ, ਪੀਸ ਕੇ, ਥੋੜ੍ਹੇ ਮੋਟੇ ਮੋਟੇ ਹੀ ਦਰਦਰੇ ਜਿਹੇ ਪੀਸ ਕੇ ਅਤੇ ਮਸਾਲੇ ਸਾਰੇ ਪਾ ਤੇ, ਨਾਲ ਹੀ ਤੇਲ ਪਾ ਤਾ। ਤੇ ਚਲੋ ਜੀ, ਅਤੇ ਅੱਜ ਦੂਸਰੇ ਦਿਨ ਜਿਹੜਾ ਅਚਾਰ ਥੱਲੇ ਚਲੇ ਗਿਆ ਅਤੇ ਹੁਣ ਅਸੀਂ ਇਹਦੇ ਵਿੱਚ ਤੇਲ ਹੋਰ ਪਾ ਦੇਣਾ ਅਤੇ ਬਸ ਜੀ ਅਚਾਰ। ਅਤੇ ਪਰ ਇਹ ਹੈ ਕਿ ਜਦੋਂ ਖਾਣ ਵਾਸਤੇ ਤੁਹਾਨੂੰ ਆਪਣਾ ਵੱਖਰਾ ਕੰਟੇਨਰ, ਕੋਈ ਡੱਬਾ ਵੱਖਰਾ ਲਾਓ। ਇਹ ਨਹੀਂ ਹੋਏ ਕਿ ਰੋਜ਼ ਇਹਦੇ 'ਚ ਹੀ ਹੱਥ ਮਾਰੋ ਅਤੇ ਇੱਥੋਂ ਹੀ ਕੱਢੋ। ਉਹ ਛੋਟਾ ਕੋਈ ਡੱਬਾ ਲਾ ਲਓ, ਉਹਦੇ 'ਚ ਖਾਣ ਵਾਸਤੇ ਕੱਢ ਲਓ ਅਤੇ ਬਾਰ ਬਾਰ ਇਹਨੂੰ ਨਾ ਖੋਲ੍ਹੋ। ਜੇ ਤੁਸੀਂ ਬਾਰ ਬਾਰ ਹੱਥ ਲਾਓਗੇ ਜਾਂ ਆਟੇ ਵਾਲਾ ਹੱਥ ਲਾਓਗੇ, ਪਾਣੀ ਵਾਲਾ ਲਾਓਗੇ, ਗੰਦਾ ਚਮਚਾ ਲਾਓਗੇ, ਤਾਂ ਇਹਨੇ ਖਰਾਬ ਹੋਣਾ ਹੀ ਹੋਣਾ ਹੈ। ਅਤੇ ਬਾਕੀ ਇੱਕ ਤੇਲ ਜਿਹੜਾ ਉੱਪਰ ਤੱਕ ਹੋਣਾ ਚਾਹੀਦਾ, ਤੇਲ ਦੇ ਵਿੱਚ ਡੁੱਬਿਆ ਹੋਇਆ, ਡਿਪ ਹੋਇਆ ਚਾਹੀਦਾ ਆ। ਤੁਹਾਨੂੰ ਹੁਣ ਇਹ ਦਿਖਾਉਂਦੇ ਹਾਂ ਆਪਾਂ ਤੇਲ ਪਾ ਕੇ। ਲਓ ਜੀ, ਆਪਾਂ ਉੱਪਰੋਂ ਤੱਕ ਇਹ 'ਚ ਜਿਹੜਾ ਹੋਰ ਤੇਲ ਪਾ ਦਿੱਤਾ ਆ ਅਤੇ ਬਸ ਇਸ ਤਰ੍ਹਾਂ ਜਿਹੜਾ ਤੇਲ ਦੇ ਵਿੱਚ ਡੁੱਬਿਆ ਹੋਣਾ ਚਾਹੀਦਾ ਆ। ਸੋ ਇਹ ਸੀ ਸਾਡੇ ਅੰਬ ਦੇ ਅਚਾਰ ਦੀ ਰੈਸਪੀ।